ਤੁਸੀਂ ਇਹ ਗੱਲ ਕਹਿੰਦੇ ਬਹੁਤ ਸਾਰੇ ਲੋਕਾਂ ਨੂੰ ਸੁਣਿਆ ਹੋਵੇਗਾ ਕਿ ਲੱਗਦਾ ਹੈ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਸਾਡੇ ਘਰ ਦੇ ਵਿੱਚ ਕਿਸੇ ਨਾ ਕਿਸੇ ਓਪਰੀ ਚੀਜ਼ ਦੀ ਕੋਈ ਨਾ ਕੋਈ ਰੁਕਾਵਟ ਹੈ। ਜਿਹੜੇ ਲੋਕ ਇਹ ਗੱਲ ਕਹਿੰਦੇ ਨੇ, ਉਹਨਾਂ ਨੂੰ ਇਹ ਸਭ ਕੁਝ ਕਿਉਂ ਲੱਗਦਾ ਹੈ? ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਇਹ ਤਿੰਨ ਸੰਕੇਤ ਉਹਨਾਂ ਨੂੰ ਵੇਖਣ ਨੂੰ ਮਿਲਦੇ ਨੇ, ਜਿੱਥੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਓਪਰੀ ਚੀਜ਼ ਜ਼ਰੂਰ ਹੈ, ਜਿਹਦੇ ਨਾਲ ਸਾਡੇ ਘਰ ਦੇ ਵਿੱਚੋਂ ਇਹ ਤਿੰਨ ਸੰਕੇਤ ਮਿਲ ਰਹੇ ਨੇ। ਅੱਜ ਦੀ ਇਹ ਵੀਡੀਓ ਖਾਸ ਦੋ ਭਾਗਾਂ ਦੇ ਵਿੱਚ ਵੰਡੀ ਹੋਏਗੀ। ਪਹਿਲੇ ਭਾਗ ਦੇ ਵਿੱਚ ਆਪਾਂ ਇਹ ਗੱਲ ਕਰਾਂਗੇ ਕਿ ਘਰ ਦੇ ਵਿੱਚ ਕਿਹੜੇ ਤਿੰਨ ਸੰਕੇਤ ਉਹਨਾਂ ਨੂੰ ਮਿਲਦੇ ਨੇ ਤੇ ਦੂਸਰੇ ਭਾਗ ਦੇ ਵਿੱਚ ਗੱਲ ਕਰਾਂਗੇ ਕਿ ਜੇਕਰ ਆਪਣੇ ਘਰ ਦੇ ਵਿੱਚੋਂ ਇਹ ਤਿੰਨ ਸੰਕੇਤ ਮਿਲ ਰਹੇ ਨੇ ਤਾਂ ਆਪਾਂ ਆਪਣੇ ਘਰ ਦਾ ਹੱਲ ਜਾਂ ਇਲਾਜ ਕਿਵੇਂ ਕਰਨਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਉਹਨਾਂ ਤਿੰਨ ਸੰਕੇਤਾਂ ਦੀ, ਜਿੱਥੋਂ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਘਰ ਕਿਸੇ ਨੇ ਕੁਝ ਕਰ ਦਿੱਤਾ ਹੈ, ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਓਪਰੀ ਚੀਜ਼ ਦੀ ਅਚਾ ਹੈ। ਪਹਿਲਾ ਸੰਕੇਤ, ਘਰ ਦੇ ਵਿੱਚ ਬਿਮਾਰੀ ਆਉਣਾ। ਬਿਮਾਰੀ ਹਰ ਘਰ ਹੈ। ਕਈ ਵਾਰ ਬਿਮਾਰੀ ਲੰਮੀ ਚੱਲ ਪੈਂਦੀ ਹੈ, ਕਈ ਵਾਰ ਉਹ ਬਿਮਾਰੀ ਛੇਤੀ ਖਤਮ ਹੋ ਜਾਂਦੀ ਹੈ। ਕਈ ਵਾਰ ਕੀ ਹੁੰਦਾ ਹੈ ਕਿ ਘਰ ਦੇ ਵਿੱਚ ਇੱਕ ਜੀ ਬਿਮਾਰੀ ਤੋਂ ਠੀਕ ਹੁੰਦਾ ਹੈ ਤੇ ਨਾਲ ਦੀ ਨਾਲ ਦੂਸਰਾ ਬਿਮਾਰ ਹੋ ਜਾਂਦਾ ਹੈ, ਦੂਸਰਾ ਠੀਕ ਹੁੰਦਾ ਹੈ, ਨਾਲ ਦੀ ਨਾਲ ਤੀਸਰਾ ਬਿਮਾਰ ਹੋ ਜਾਂਦਾ ਹੈ। ਉਹ ਬਿਮਾਰੀ ਠੀਕ ਹੋਣ ਦਾ ਨਾਮ ਹੀ ਨਹੀਂ ਲੈਂਦੀ। ਬਿਮਾਰੀ ਦੀ ਇਲਾਜ ਵੀ ਬਹੁਤ ਕਰਵਾਉਂਦੇ ਹਾਂ, ਦਵਾਈ ਵੀ ਬਹੁਤ ਦਵਾਉਂਦੇ ਹਾਂ, ਪਰ ਕੋਈ ਫਰਕ ਹੀ ਨਹੀਂ ਪੈਂਦਾ। ਫਿਰ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਕਿ ਲੱਗਦਾ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਚੀਜ਼ ਓਪਰੀ ਜ਼ਰੂਰ ਹੈ, ਕੋਈ ਨਾ ਕੋਈ ਕਿਸੇ ਨੇ ਜਾਦੂ ਟੂਣਾ ਜ਼ਰੂਰ ਕੀਤਾ, ਤਾਂ ਹੀ ਇਹ ਸਭ ਕੁਝ ਹੋ ਰਿਹਾ। ਪਹਿਲਾ ਸੰਕੇਤ ਇਹ ਸੀ। ਦੂਸਰਾ ਸੰਕੇਤ, ਘਰ ਦੇ ਵਿੱਚ ਵਾਰ-ਵਾਰ ਨੁਕਸਾਨ ਹੋਈ ਜਾਂਦਾ। ਜਿਵੇਂ ਮੰਨ ਲਓ ਆਪਾਂ ਇੱਕ ਨੁਕਸਾਨ ਠੀਕ ਕਰਾ ਕੇ ਹਟਦੇ ਹਾਂ ਤੇ ਨਾਲ ਦੀ ਨਾਲ ਕੋਈ ਦੂਸਰਾ ਨੁਕਸਾਨ ਹੋ ਜਾਂਦਾ ਹੈ, ਕਿਸੇ ਵਾਹਨ ਦਾ ਕੋਈ ਨੁਕਸਾਨ ਹੋ ਜਾਂਦਾ ਹੈ, ਪੈਸੇ ਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਹੈ, ਤੀਸਰਾ ਕੋਈ ਨਾ ਕੋਈ ਵਹੀਕਲ ਦਾ, ਕਿਸੇ ਇਨਸਾਨ ਦਾ ਕੋਈ ਨਾ ਕੋਈ ਨੁਕਸਾਨ ਹੁੰਦਾ ਰਹਿੰਦਾ। ਆਪਾਂ ਰਾਤ ਨੂੰ ਸਭ ਕੁਝ ਠੀਕ ਕਰਕੇ ਸੌਂਦੇ ਹਾਂ ਤੇ ਤੜਕੇ ਜਦੋਂ ਅੱਖ ਖੁੱਲ੍ਹਦੀ ਹੈ ਤੇ ਵੇਖਦੇ ਹਾਂ ਕੋਈ ਦੂਸਰਾ ਨੁਕਸਾਨ ਹੋ ਜਾਂਦਾ ਹੈ। ਨੁਕਸਾਨ ਤੇ ਨੁਕਸਾਨ ਹੋ ਹੀ ਜਾਂਦਾ ਹੈ। ਫਿਰ ਉਸ ਇਨਸਾਨ ਨੂੰ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਕਿਸੇ ਨਾ ਕਿਸੇ ਨੇ ਕੋਈ ਜਾਦੂ ਟੂਣਾ ਕਰ ਦਿੱਤਾ ਹੈ, ਘਰ ਦੇ ਵਿੱਚ ਕੋਈ ਨਾ ਕੋਈ ਓਪਰੀ ਚੀਜ਼ ਦੀ ਅਚਾ ਹੈ। ਹੁਣ ਗੱਲ ਕਰਦੇ ਹਾਂ ਤੀਸਰੇ ਸੰਕੇਤ ਦੀ। ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਛਿੜਿਆ ਰਹਿੰਦਾ ਹੈ, ਘਰ ਦੇ ਵਿੱਚ ਕਲੇਸ਼ ਦਿਨ ਬ ਦਿਨ ਵੱਧਦਾ ਜਾਂਦਾ ਹੈ। ਫਿਰ ਉਹ ਇਨਸਾਨ ਸੋਚਦਾ ਹੈ ਕਿ ਪਹਿਲਾਂ ਤਾਂ ਮੇਰੇ ਘਰ ਦੇ ਵਿੱਚ ਕਿੰਨੀ ਸ਼ਾਂਤੀ ਸੀ, ਸਾਰੇ ਇੱਕ ਦੂਸਰੇ ਨਾਲ ਪਿਆਰ ਨਾਲ ਰਹਿੰਦੇ ਸੀ, ਪਰ ਹੁਣ ਪਤਾ ਨਹੀਂ ਕੀ ਹੋ ਗਿਆ, ਘਰ ਦੇ ਵਿੱਚ ਕਲੇਸ਼ ਚੱਲਦਾ ਰਹਿੰਦਾ, ਕਿਚ-ਕਿਚ ਚੱਲਦੀ ਰਹਿੰਦੀ ਹੈ, ਇੱਕ ਨੁਕਸਾਨ, ਉੱਪਰੋਂ ਬਿਮਾਰੀ ਤੇ ਤੀਸਰਾ ਕਲੇਸ਼ ਹੋ ਜਾਵੇ ਤਾਂ ਸਮਝੋ ਕਿ ਘਰ ਦੇ ਵਿੱਚ ਪੱਕਾ ਕਿਸੇ ਨੇ ਕੁਝ ਕਰ ਦਿੱਤਾ ਤੇ ਉਸ ਇਨਸਾਨ ਨੂੰ ਐਵੇਂ ਲੱਗਦਾ। ਇਹ ਤਿੰਨ ਚੀਜ਼ਾਂ ਆਮ ਚੀਜ਼ਾਂ ਨੇ ਤੇ ਇਹ ਤੁਹਾਡੇ ਘਰ ਵੀ ਜ਼ਰੂਰ ਹੋਈਆਂ ਹੋਣਗੀਆਂ ਤੇ ਤੁਹਾਨੂੰ ਵੀ ਲੱਗਿਆ ਹੋਵੇਗਾ ਕਿ ਸਾਡੇ ਘਰ ਵੀ ਕੋਈ ਨਾ ਕੋਈ ਓਪਰੀ ਚੀਜ਼ ਦੀ ਅਚਾ ਹੈ, ਕੋਈ ਨਾ ਕੋਈ ਜਾਦੂ ਟੂਣਾ ਜ਼ਰੂਰ ਹੈ। ਤੇ ਆਪਾਂ ਆਪਣੇ ਘਰ ਦਾ ਹੱਲ ਫਿਰ ਕਿਵੇਂ ਕਰਦੇ ਹਾਂ, ਇਲਾਜ ਫਿਰ ਕਿਵੇਂ ਕਰਦੇ ਹਾਂ? ਆਪਾਂ ਭੱਜਦੇ ਹਾਂ ਬਾਬਿਆਂ ਕੋਲ। ਬਾਬਿਆਂ ਕੋਲ ਜਾ ਕੇ ਉਹਨਾਂ ਨੂੰ ਮਿਹਨਤ ਦੀ ਕਮਾਈ ਦੇ ਕੇ, ਉਹਨਾਂ ਤੋਂ ਕੋਈ ਨਾ ਕੋਈ ਧਾਗਾ ਤਵੀਤ ਲੈ ਕੇ ਫੇਰ ਘਰ ਵਾਪਸ ਆਉਂਦੇ ਹਾਂ। ਇਹ ਗਲਤੀ ਤੁਸੀਂ ਨਾ ਕਰਿਓ। ਇਹ ਚੀਜ਼ ਦਾ ਹੱਲ ਤੁਸੀਂ ਆਪਣੇ ਘਰ ਹੀ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਦੇ ਕੋਲ ਜਾਣਾ, ਜਿੱਥੇ ਤੁਸੀਂ ਬੈਠ ਕੇ ਇਬਾਦਤ ਕਰਦੇ ਹੋ। ਉੱਥੇ ਜਾ ਕੇ ਆਪਣੇ ਪੀਰ ਮੁਰਸ਼ਿਦ ਦੀ ਇਬਾਦਤ ਸ਼ੁਰੂ ਕਰਨੀ ਹੈ ਤੇ ਉਹਨਾਂ ਤੋਂ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਣੀ ਹੈ। ਤੁਸੀਂ ਸੱਚੇ ਦਿਲੋਂ ਦੁਆ ਫਰਿਆਦ ਆਪਣੇ ਪੀਰ ਮੁਰਸ਼ਿਦ ਨੂੰ ਕਰੋਗੇ ਤੇ ਪੀਰ ਮੁਰਸ਼ਿਦ ਤੁਹਾਡੇ ਤੋਂ ਖੁਸ਼ ਹੋ ਕੇ ਉਹਨਾਂ ਦੁੱਖਾਂ ਨੂੰ, ਉਹਨਾਂ ਰੋਗਾਂ ਨੂੰ ਆਪੇ ਕੱਟ ਦੇਣਗੇ। ਇਸ ਕਰਕੇ ਜਦੋਂ ਵੀ ਤੁਹਾਡੇ ਘਰ ਦੇ ਵਿੱਚ ਇਹਨਾਂ ਤਿੰਨਾਂ ਸੰਕੇਤਾਂ ਵਿੱਚੋਂ ਇੱਕ ਵੀ ਸੰਕੇਤ ਮਿਲੇ ਤਾਂ ਫਿਰ ਘਬਰਾਉਣਾ ਨਹੀਂ। ਸਭ ਤੋਂ ਪਹਿਲਾਂ ਆਪਣੇ ਪੀਰ ਮੁਰਸ਼ਿਦ ਕੋਲ ਜਾਣਾ ਹੈ, ਉਹਨਾਂ ਦੀ ਇਬਾਦਤ ਕਰਨੀ ਹੈ, ਸਭ ਕੁਝ ਠੀਕ ਹੋ ਜਾਏਗਾ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।